Hello guys, good morning, welcome to my new vlog. तो आज है ਸੰਡੇ।
ਅੱਜ ਮੰਮੀ ਦੀ ਘੁੰਮੀ ਭੂਤਨੀ ਕੰਮ 'ਚ।
ਮੰਮੀ ਦੇ ਅੱਜ ਭੂਤ ਨੇ ਉਹ ਕੰਮ ਚ ਘੁੰਮੀ ਪਈ ਆ। papa ਵੀ ਗਏ ਕੰਮ ਤੇ, ਤੇ ਮੈਂ ਖਾਣ ਦੀ ਆ ਭੁਜੀਆ। ਤੁਸੀਂ ਵੀ ਖਾਣਾ ਭੁਜੀਆ? ਖਾ ਲਓ, ਖਾ ਲਓ। ਹੈਲੋ ਗਾਇਸ, ਅੱਜ ਮੰਮੀ ਦੀ ਭੂਤਨੀ ਘੁੰਮੀ ਪਈ ਆ। ਮੰਮੀ ਉਹ ਨਾ ਲਾ ਦੇ ਸਾਨੂੰ, ਉਹ ਨਾ ਲਾ ਦੇ, ਤੇ ਮੰਮੀ ਇੱਥੇ ਝਾੜੂ ਫੇਰਨ ਦਈ ਆ। ਦੇਖੋ, ਦੇਖਿਆ, ਏਦਾਂ ਦੇ ਮੰਮੀਆਂ ਦੇ ਹੁੰਦੇ ਆ ਕੰਮ।
ਹੂੰ
ਉਹ ਨਹੀਂ ਨਹੀਂ, ਇਦਾਂ ਦੇ ਥੋੜੀ ਹੁੰਦੇ ਆ। ਸੌਰੀ ਸੌਰੀ। ਹੈਲੋ ਅਮਾ, ਤੁਝੇ ਵੀ ਕੁਝ ਕਹਿਣਾ ਚਾਹਤੇ ਹੋ ਕਹੋ।
ਮੈਨੂੰ ਤਾਂ ਪਤੰਦਰਾ ਤੂੰ ਲਾਇਆ ਸਵੇਰ ਦਾ ਕੰਮ ਤੇ, ਮੈਂ ਕੀ ਕਹਿਣਾ ਆ ਬਾਈ। ਚੱਲ ਤੂੰ ਇੱਥੇ ਆਪਾ ਹੀ vlog ਅੱਜ।
<laughs> ਮਮਾ ਬਹੁਤ ਮਜ਼ਾਕੀ ਆ।
ਫਿਰ ਵੀ ਰੋਟੀ ਖਾਣ ਦੇ ਆ, ਨਾਲੇ ਦੇਖਣ ਦੇ ਤਾਰਾ ਮਹਿਤਾ। ਆਪਾਂ ਬਣਾ ਰਹੇ ਆ ਰੋਟੀ ਕੰਮ ਕੁਮ ਕਰਕੇ, ਤੇ gurleen ਗਿਆ ਖੇਡਣ। ਆਪਾਂ ਖਾ ਲਈ ਰੋਟੀ, ਆਪਾਂ ਖਾ ਲਈ ਰੋਟੀ। ਰਾਤ ਬਣਾਈ ਸੀ ਆਲੂ ਵਾਲੀ ਦਾਲ। ਕਾਫੀ ਖਾ ਉਹ ਪਰੇ ਮੰਮਾ ਇਹ ਗਿਆ। ਰਵੀ ਨੂੰ ਤਾਂ ਕੰਮ ਹੀ ਇਹ ਆ, ਫੋਨ ਦੇ। ਦਾਲ ਚ ਲੂਣ ਘੱਟ ਸੀ। ਅਬੇ ਬਾਲੇ ਕੱਢ ਲਈਏ ਫਿਰ। ਹਾਂ, ਪੇਟੀ ਖਾਲੀ ਕਰਕੇ ਕੱਢ ਲੈਣੇ ਥੱਲੇ ਨਾ। ਇਸ ਨਾਲ ਨਾਲ ਕੰਮ ਵੀ ਜ਼ਰੂਰੀ ਹੈ, ਕਿਉਂ ਹੈਂਡ ਵਰਕ ਦੀ ਕਢਾਈ ਦਾ ਕੰਮ ਕਰਨਾ ਕਰਨਾ ਮੈਂ ਬਣਾਉਣ ਦੇਣਾ ਅੱਡਾ। ਭਾਈ ਸੂਟ ਪਾ ਕੇ ਕੱਢਦੇ ਹੁੰਦੇ ਆ।
ਮੈਂ ਤਾਂ gurleen ਨੇ ਇੱਕੋ ਹੀ ਰੰਗ ਦੇ ਕੱਢਣੇ ਸੂਟ। ਹਾਰੀ ਦਾ ਕੰਮ। ਰੋਟੀ ਖਾ ਲਈ ਆਪਾਂ ਤੇ ਆਪਾਂ ਹੁਣ ਖਾ ਲਈਏ, ਭਾਂਡੇ ਵਾਸ਼ ਕਰ ਲਈਏ, ਫਿਰ ਬਣਾਉਣੇ ਚਾਹ ਥੋੜੀ ਜਿਹੀ ਤੇ ਫਿਰ ਕਰਦੇ ਆ ਸੂਟ ਤਰਪਾਈ ਨੂੰ ਆਇਆ ਸੀ ਸੂਟ, ਉਹ ਕਰਨਾ ਆ। ਉਹ ਕਰਕੇ ਤੇ ਫਿਰ ਅਸੀਂ ਬਾਲੇ ਕੱਢਣੇ ਆ ਜੋ ਕਿ ਪੇਟੀ ਥੱਲੇ ਆ। ਦੋ ਬਾਲੇ ਸੀਗੇ ਪੇਟੀ ਥੱਲੇ, ਪੇਟੀ ਥੱਲੇ ਆਪਾਂ ਇੱਟਾਂ ਰੱਖ ਦਾਂਗੇ। ਤੇ gurleen ਹਜੇ ਆਇਆ ਨੀ ਗਾ, ਖੇਡੀ ਜਾਂਦਾ ਆ। ਭਾਂਡੇ ਵਾਸ਼ ਕਰ ਲਈਏ। ਅੱਜ ਮੇਰੇ ਤੋਂ ਇੰਨਾ ਤਾਂ ਨਹੀਂ ਬੋਲ ਹੁੰਦਾ, ਮੇਰੀ ਹੈਗੀ ਸਿਹਤ ਖਰਾਬ ਥੋੜੀ ਜਿਹੀ ਸੀਗੀ, ਇਸ ਕਰਕੇ ਅੱਜ ਬਲੌਗ ਥੋੜਾ ਜਿਹਾ ਢਿੱਲਾ ਜਿਹਾ ਢਿੱਲਾ ਜਿਹਾ ਹੀ ਆ। ਇੱਧਰ ਮੈਨੂੰ ਆਇਆ ਸੀ ਸੂਟ, ਮੈਂ ਲੱਗੀ ਸੀ ਸੂਟ ਤਰਪਾਈ ਕਰਨ। ਤਰਪਾਈ ਕਰਕੇ gurleen ਨੂੰ ਆਲੂ ਫਰਾਈ ਕਰਕੇ ਦੇਣੇ ਆ। gurleen ਆ ਗਿਆ ਖੇਡ ਕੇ, ਆਲੂ ਫਰਾਈ ਕਰਕੇ ਤਾਂ ਉਹਦੀ ਰੋਟੀ ਨਹੀਂ ਖਾਣੀ। gurleen ਕੀ ਕਰ ਰਿਹਾ ਆ? gurleen gurleen ਤੇਲ ਦੀ ਝੰਪੀ ਕਰ gurleen ਤੇਲ ਦੀ ਝੰਪੀ ਕਰ ਰਿਹਾ ਆ ਆਪਣੇ papa ਦੇ ਸਿਰ 'ਚ, ਨਾਲੇ ਬਾਹਰ ਆ ਆ। gurleen ਕੀ ਗੱਲ, ਪੜੇ ਥੋੜੇ ਵੱਡੇ ਹੋ ਗਏ ਜ਼ਿਆਦਾ, ਕਿੱਡੇ ਕੁ ਹੋਏ ਆ? ਇੱਧਰ
ਅੱਡੇ।
ਐਡੇ ਹੋ ਗਏ। gurleen ਨੂੰ ਕੋਈ ਹੋਰ ਕੋਈ ਲੱਭਾ ਨਹੀਂ ਖੇਡਣ ਨੂੰ, ਅੱਜ ਆਪਣੇ papa ਨੂੰ ਇੱਧਰ ਹੁਲੀਆ ਵਿਗਾੜਦਾ ਵਿਚਾਰੇ ਦਾ, ਵਿਚਾਰੇ ਦਾ ਹੁਲੀਆ ਵਿਗਾੜ ਦਿੱਤਾ। ਦਿਖਾਈ ਦੂਜੀ ਵੀ ਗੁੱਟੀ ਦਿਖਾਈ। ਤੇ ਕੁਝ ਨਹੀਂ ਖਾਣ ਦਿਆ।
ਮੈਂ ਥੋੜੀ ਕਿਤੇ, ਤੁਸੀਂ ਕਿਤੇ ਆ।
ਆਹੋ ਕੀਤੇ ਤਾਂ ਮੈਂ ਹੀ ਆ। ਚਲੋ ਫਿਰ ਬਲੌਗ ਬੰਦ ਕਰੀਏ।
ਬਾਏ।
ਮਿਲਦੇ ਤੁਹਾਨੂੰ ਨੈਕਸਟ vlog ਵਿੱਚ, ਬਾਏ ਬਾਏ।